ਰੋਂਦੇ ਆਏ ਰੋਂਦੇ ਜਾਣਾ, ਹੱਸ ਕੇ ਕੱਟ ਲੈ ਚਾਰ ਦਿਹਾੜੇ। ਰੋਂਦੇ ਆਏ ਰੋਂਦੇ ਜਾਣਾ, ਹੱਸ ਕੇ ਕੱਟ ਲੈ ਚਾਰ ਦਿਹਾੜੇ। ਉਹ ਕੈਂਠੇ ਨੱਚਦੇ, ਕੋਕੇ ਨੱਚਦੇ, ਪਿਆਰ ਦੇ ਦਿੱਤੇ ਹੋਕੇ ਨੱਚਦੇ। ਪੱਗ ਨੱਚੀ, ਫੁਲਕਾਰੀ ਨੱਚੀ, ਇਕੱਠਿਆਂ ਦੀ ਫੁਲਵਾਰੀ ਨੱਚੀ। ਮਾਂ ਦੇ ਪੈਰਾਂ ਦੇ ਵਿੱਚ ਨੱਚੀ, ਮਾਂ ਦੇ ਪੈਰਾਂ ਦੇ ਵਿੱਚ ਨੱਚੀ, ਆਪੇ ਮਿਲਣੇ ਸੁੱਖ ਵੀ ਸਾਰੇ। ਉਹ ਰੋਂਦੇ ਆਏ ਰੋਂਦੇ ਜਾਣਾ, ਹੱਸ ਕੇ ਕੱਟ ਲੈ ਚਾਰ ਦਿਹਾੜੇ।
ਲਓ ਵੀ ਮਿੱਤਰੋ, ਤੇ ਫਾਈਨਲੀ ਆਪਣਾ ਕਾਲੂ ਵੀਰ ਚੜ੍ਹਦਾ ਹੋਇਆ ਟਰਾਲੇ ਤੇ। ਕਹਿੰਦੇ ਮਿੱਤਰੋ, ਕੀ ਲੈਣ ਜਾਂਦਾ ਹੋਇਆ? ਕਹਿੰਦੇ ਚਾਰਜਰ ਫੋਨ ਦਾ ਲੈਣ ਜਾ ਰਿਹਾ ਹੈ। ਕਹਿੰਦੇ ਬਾਈ ਦਾ ਫੋਨ ਲੋ ਹੋ ਗਿਆ ਸੀ। ਲਓ ਮਿੱਤਰੋ, ਇੱਧਰ ਵੀ ਨਿੱਕੇ ਨਿੱਕੇ ਵੀਰਾਂ ਨੇ ਮਾਰੇ ਸ਼ੂਟ ਜੇ, ਉਂਗਲਾਂ ਜਿਹੀਆਂ ਘੁਮਾਈਆਂ ਤੇ ਦਿਖਾਇਆ। ਲਓ ਮਿੱਤਰੋ, ਇੱਧਰ ਬਾਈ ਜੀ ਹੁਣੇ ਝਾੜ ਰਹੇ ਸੀ ਰੁਮਾਲ, ਰੁਮਾਲ ਰਮੂਲ ਝਾੜਿਆ ਵੀਰਾਂ ਨੇ ਤੇ ਉਸ ਤੋਂ ਬਾਅਦ ਫਿਰ ਕੀਤੇ ਵਲੌਗ ਜੇ ਸ਼ੂਟ। ਤੇ ਲਓ ਮਿੱਤਰੋ, ਗੱਲਾਂ ਬਾਤਾਂ ਜਿਹੀਆਂ ਮਾਰਦੇ ਮਿੱਠੀਆਂ ਮਿੱਠੀਆਂ ਜਿਹੀਆਂ ਤੇ ਚਲੋ ਵੀ, ਤੇ ਫਿਰ ਇਸ ਤੋਂ ਬਾਅਦ ਇਹਨਾਂ ਦੀ ਫੋਟੋਆਂ ਕੀਤੀਆਂ ਕਲਿੱਕ। ਤੇ ਲਓ ਵੀ ਮਿੱਤਰੋ, ਪੂਰੀ ਗੱਲਬਾਤ ਐਂਡ ਹੋਈ ਪਈ ਆ ਤੇ ਸ਼ੂਟ ਸ਼ਾਟ ਜੇ ਇਹਨਾਂ ਪੂਰੇ ਕੀਤੇ ਵੀਰਾਂ ਨੇ। ਤੇ ਆਪਾਂ ਕੀ ਕਹਿਣਾ ਸੀ, ਬੈਠੇ ਹੋਏ ਸੀ, ਦੇਖ ਰਹੇ ਸੀ। ਲਓ ਵੀ ਮਿੱਤਰੋ, ਇੱਥੇ ਤਾਂ ਹੱਸੀਆਂ ਖੇਡੀਆਂ ਚੱਲੀ ਜਾਂਦੀਆਂ ਕਾਲੂ ਵੀਰ ਦੇ ਨਾਲ। ਲਓ ਵੀ ਪੂਰੇ ਚਿੱਲ ਮੂਡ 'ਚ ਆ ਮੁੰਡੇ ਅੱਜ ਮਿੱਤਰੋ। ਤੇ ਕਰੋ ਫਿਰ ਚੈੱਕ। ਲਓ ਵੀ ਮਿੱਤਰੋ, ਆਹ ਬਾਈ ਦੇ ਦੰਦ ਕਰੋ ਚੈੱਕ, ਬਹੁਤ ਸੋਹਣੇ। ਤੇ ਬਾਕੀ ਆਪਾਂ ਜਾਵਾਂਗੇ ਨੈਕਸਟ ਰਾਮ ਤੀਰਥ। ਤੇ ਉਸ ਤੋਂ ਬਾਅਦ ਮਿੱਤਰੋ ਕਰੋ ਫਿਰ ਚੈੱਕ, ਆਪਾਂ ਹੁਣ ਮੱਥਾ ਮੁੱਥਾ ਟੇਕ ਚੁੱਕੇ ਹਾਂ ਤੇ ਟੇਕਣ ਤੋਂ ਬਾਅਦ ਹੁਣ ਆਪਾਂ ਜਾ ਰਹੇ ਹਾਂ ਸਿੱਧਾ ਰਾਮ ਤੀਰਥ। ਤੇ ਲਓ ਮਿੱਤਰੋ, ਸੜਕਾਂ ਬਹੁਤ ਸੋਹਣੀਆਂ। ਲਓ ਵੀ ਮਿੱਤਰੋ, ਕਹਿੰਦੇ ਕਿੱਥੇ ਪਹੁੰਚ ਗਏ ਆ? ਕਹਿੰਦੇ ਛੋਲੇ ਭਟੂਰਿਆਂ ਵਾਲੇ ਲੰਗਰ ਵਿੱਚ ਪਹੁੰਚ ਗਏ ਆ। ਕਹਿੰਦੇ ਮਿੱਤਰੋ, ਛੋਲੇ ਭਟੂਰੇ ਖਾਧੇ ਕਾਲੂ ਵੀਰ ਹੋਣਾਂ ਲੈ ਲਿਆ। ਉਹ ਵੀ ਕਾਲੂ ਵੀਰ ਹੋਣੀਂ ਕਰਦੇ ਹੱਥ ਖੜ੍ਹੇ ਖੜ੍ਹੇ ਟਰਾਲੇ ਦੇ ਉੱਪਰ। ਲਓ ਵੀ ਮਿੱਤਰੋ, ਤੇ ਬਾਈ ਜੀ ਹੋਣਾਂ ਨੂੰ ਬਹੁਤ ਸਾਰਾ ਪਿਆਰ ਮਿਲਿਆ। ਲਓ ਵੀ ਬਾਈ ਜੀ ਹੋਣੀਂ ਕਰ ਰਹੇ ਆ ਫੋਟੋਆਂ ਆਪਣੇ ਅਜਗਰ ਦੇ ਨਾਲ। ਤੇ ਇੱਦਾਂ ਹੀ ਆਪਾਂ ਘੈਂਟ ਗੱਲਬਾਤ ਕਰਦੇ ਰਹਾਂਗੇ ਤੇ ਇੱਦਾਂ ਹੀ ਆਪਾਂ ਲੁੱਕ ਚੇਂਜ ਹੌਲੀ ਹੌਲੀ ਕਰਦੇ ਰਹਾਂਗੇ। ਤੇ ਬਾਈ ਜੀ ਹੋਣਾਂ ਨੇ ਕੀਤੇ ਸ਼ੂਟ ਸ਼ਾਟ ਤੇ ਬਹੁਤ ਲੰਗਰ ਵਾਲੇ ਵੀਰਾਂ ਦੇ ਵੱਲੋਂ ਬਹੁਤ ਸਾਰਾ ਆਪਾਂ ਨੂੰ ਪਿਆਰ ਮਿਲਿਆ ਤੇ ਛੋਲੇ ਭਟੂਰੇ ਆਪਾਂ ਸੰਗਤਾਂ ਨੂੰ ਖਵਾਏ। ਤੇ ਉਸ ਤੋਂ ਬਾਅਦ ਫਿਰ ਆਪਾਂ ਵੀ ਚਾਹ ਚੂਹ ਪੀਤੀ ਤੇ ਕਰੋ ਮਿੱਤਰੋ ਚੈੱਕ।
ਲਓ ਵੀ ਮਿੱਤਰੋ, ਤੇ ਬਹੁਤ ਸੋਹਣਾ ਵਿਊ ਸੀ ਤੇ ਮੌਸਮ ਸੀ ਤੇ ਮੱਠੀ ਮੱਠੀ ਜਿਹੀ ਹਵਾ ਚੱਲ ਰਹੀ ਸੀ ਤੇ ਪੂਰੀ ਗੱਲਬਾਤ ਐਂਡ ਹੋਈ ਪਈ ਸੀ। ਲਓ ਵੀ ਆਪਣਾ ਮਿਊਜ਼ਿਕ ਸਿਸਟਮ ਵੀ ਕਹਿੰਦੇ ਮੱਠਾ ਮੱਠਾ। ਉਸ ਤੋਂ ਬਾਅਦ ਆਪਾਂ ਛਕਿਆ ਲੰਗਰ ਲੂੰਗਰ ਤੇ ਲੰਗਰ ਲੂੰਗਰ ਛਕ ਕੇ ਮਿੱਤਰੋ ਆਪਾਂ ਚਾਲੇ ਪਾ ਦਿੱਤੇ ਅੱਗੇ ਨੂੰ। ਤੇ ਲਓ ਵੀ ਮਿੱਤਰੋ, ਲਓ ਵੀ ਸੋਹਣੇ ਵੀਰ ਨੇ ਵੀ ਲਾਈਆਂ ਐਨਕਾਂ, ਲੈ ਵੀ ਕਾਲੂ ਕਰਦਾ ਫਿਰ ਬਾਏ। ਲਓ ਵੀ ਮਿੱਤਰੋ, ਫਾਈਨਲੀ ਆਪਾਂ ਰਾਮ ਤੀਰਥ ਪਹੁੰਚ ਚੁੱਕੇ ਹਾਂ ਮਿੱਤਰੋ, ਤੇ ਕਰੋ ਫਿਰ ਵਿਊ ਚੈੱਕ, ਤੇ ਬਹੁਤ ਸੋਹਣਾ ਵਿਊ ਸੀ ਇੱਥੇ। ਲਓ ਮਿੱਤਰੋ, ਸਾਡਾ ਖਬਰੀ ਲਾਲ ਵੀ ਆਉਂਦਾ ਹੋਇਆ ਤੇ ਬਹੁਤ ਸੋਹਣਾ ਵਿਊ ਸੀ ਤੇ ਬਹੁਤ ਘੈਂਟ ਗੱਲਬਾਤ ਐਂਡ ਹੋਈ ਪਈ ਸੀ। ਲਓ ਵੀ ਸਤਿ ਸ੍ਰੀ ਅਕਾਲ ਆਪਾਂ ਵੀ ਬੁਲਾਈ ਤੇ ਨਾਲ ਵੀਰਾਂ ਨੇ ਵੀ ਬੁਲਾਈ ਤੇ ਆਪਾਂ ਫਿਰ ਦਰਸ਼ਨ ਮੇਲੇ ਕੀਤੇ। ਸਾਹਮਣੇ ਕਰੋ ਫਿਰ ਮੰਦਰ ਚੈੱਕ। ਲਓ ਮਿੱਤਰੋ, ਆਪਾਂ ਇੱਥੇ ਥੋੜ੍ਹੀ ਬਹੁਤ ਜਿਹੀ ਇੰਟਰਵਿਊ ਕਰਦੇ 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 ਜਾ ਰਹੇ ਸੀ ਆਪਾਂ ਮੰਦਰ ਵੱਲ ਨੂੰ। ਤੇ ਇਸ ਤੋਂ ਬਾਅਦ ਆਪਾਂ ਨੈਕਸਟ ਮਿੱਤਰੋ ਕਹਿੰਦੇ ਕਿੱਥੇ ਜਾਵਾਂਗੇ? ਕਹਿੰਦੇ ਸ਼੍ਰੀ ਦਰਬਾਰ ਸਾਹਿਬ ਜਾਵਾਂਗੇ ਅੰਮ੍ਰਿਤਸਰ। ਲਓ ਮੁੰਡਿਆਂ ਨੂੰ ਆਪਾਂ ਦੱਸਿਆ ਥੋੜ੍ਹਾ ਬਹੁਤ ਇੱਥੋਂ ਦਾ ਇਤਿਹਾਸ ਜਾਣੂ ਕਰਵਾਇਆ। ਤੇ ਉਸ ਤੋਂ ਬਾਅਦ ਅੱਗੇ ਚੱਲਦੇ ਚੱਲਦੇ ਹੋਏ ਆਪਾਂ ਜਾ ਰਹੇ ਸੀ ਮੰਦਰ ਵੱਲ ਨੂੰ। ਤੇ ਮੰਦਰ ਵੱਲ ਆਪਾਂ ਜਾ ਰਹੇ ਸੀ। ਲਓ ਵੀ ਮਿੱਤਰੋ, ਬੱਚੇ ਆਪਾਂ ਨੂੰ ਰਸਤੇ ਦੇ ਵਿੱਚ ਮਿਲ ਚੁੱਕੇ ਸੀ। ਮੱਥਾ ਟੇਕ ਕੇ ਆਲਰੇਡੀ ਆ ਰਹੇ ਸੀ ਤੇ ਫੇਰ ਸਾਡੇ ਨਾਲ ਚੱਲ ਪਏ, ਕਹਿੰਦੇ ਅਸੀਂ ਵੀ ਜਾਵਾਂਗੇ ਫੇਰ ਵਾਪਸ। ਲਓ ਵੀ ਮਿੱਤਰੋ, ਤੇ ਆਪਾਂ ਹੁਣ ਜਾ ਰਹੇ ਸੀ ਮੰਦਰ ਵੱਲ। ਇੱਦਾਂ ਹੀ ਆਪਾਂ ਜਾਂਦੇ ਹੋਏ, ਲਓ ਵੀ ਮਿੱਤਰੋ, ਕਰੋ ਮੰਦਰ ਫਿਰ ਚੈੱਕ ਤੇ ਬਹੁਤ ਸੋਹਣਾ ਵਿਊ ਬਾਬਾ ਜੀ ਦਾ ਤੇ ਘੈਂਟ ਗੱਲਬਾਤ ਤੇ ਓਕੇ ਹੋਈ ਪਈ ਹੈ। ਤੇ ਜੈ ਵਾਲਮੀਕ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੈ ਇੱਥੇ, ਜੋ ਕਿ ਆਪਾਂ ਨੂੰ ਬਾਬਾ ਜੀ ਹੁਣੇ ਮਿਲ ਗਏ ਸੀ, ਉਹ ਡਾਂਸ ਕਰ ਰਹੇ ਸੀ, ਆਪਾਂ ਉਹਨਾਂ ਦੀ ਵੀਡੀਓ ਸ਼ੂਟ ਕੀਤੀ, ਕਲਿੱਪ ਕੀਤੀ। ਲਓ ਮਿੱਤਰੋ, ਕਰੋ ਫਿਰ ਚੈੱਕ ਹਨੂਮਾਨ ਜੀ ਦੀ ਮੂਰਤੀ, ਬਹੁਤ ਘੈਂਟ ਤੇ ਵਿਊ ਕਰੋ ਫਿਰ ਚੈੱਕ ਮਿੱਤਰੋ। ਤੇ ਇੱਥੋਂ ਵੀ ਆਪਾਂ ਸ਼ੂਟ ਸ਼ਾਟ ਜੇ ਮਾਰੇ। ਤੇ ਲਓ ਮਿੱਤਰੋ, ਫਾਈਨਲੀ ਆਪਾਂ ਜਾ ਰਹੇ ਹਾਂ ਕਿੱਥੇ? ਕਹਿੰਦੇ ਸ਼੍ਰੀ ਦਰਬਾਰ ਸਾਹਿਬ। ਤੇ ਆਪਾਂ ਇੱਦਾਂ ਹੀ ਬਾਜ਼ਾਰ ਦੇ ਵਿੱਚੋਂ ਜਾਂਦੇ ਜਾਂਦੇ ਹੋਏ ਤੇ ਹੁਣ ਆਪਾਂ ਜਾ ਰਹੇ ਹਾਂ ਸ਼੍ਰੀ ਦਰਬਾਰ ਸਾਹਿਬ। ਤੇ ਇੱਦਾਂ ਹੀ ਨੈਕਸਟ ਆਪਾਂ ਹੌਲੀ ਹੌਲੀ ਚੱਲਦੇ ਚੱਲਾਂਗੇ, ਚੱਲਦੇ ਚੱਲਾਂਗੇ। ਦਰਬਾਰ ਸਾਹਿਬ ਤੋਂ ਹੁੰਦੇ ਹੋਏ ਆਪਾਂ ਚੱਲਾਂਗੇ ਫਿਰ ਖਡੂਰ ਸਾਹਿਬ, ਗੁਰਦੁਆਰਾ ਸਾਹਿਬ। ਤੇ ਇੱਦਾਂ ਹੀ ਆਪਾਂ ਵਲੌਗ ਜੇ ਸ਼ੂਟ ਕਰਦੇ ਰਵਾਂਗੇ ਤੇ ਆਪਣੇ ਨਾਲ ਇੱਦਾਂ ਹੀ ਤੁਸੀਂ ਜੁੜੇ ਰਹੋ ਤੇ ਵੀਡੀਓ ਦੇਖਦੇ ਰਹੋ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰ ਦਿਓ, ਕਮੈਂਟ ਕਰਿਓ ਤੇ ਤੁਹਾਡੀ ਸਪੋਰਟ ਦੇ ਸਦਕਾ ਹੀ ਆਪਾਂ। ਤੇ ਲਓ ਮਿੱਤਰੋ, ਕਰੋ ਫਿਰ ਚੈੱਕ, ਬਹੁਤ ਸੋਹਣਾ ਵਿਊ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ। ਤੇ ਚੌਂਕ ਦੇ ਵਿੱਚ ਆਪਾਂ ਲੰਘ ਰਹੇ ਸੀ, ਜਿੱਥੇ ਕਿ ਜੋ ਕਿ ਬਹੁਤ ਸਾਰੀ ਭੀੜ ਸੀ। ਤੇ ਹੌਲੀ ਹੌਲੀ ਆਪਾਂ ਵੀ ਅਜਗਰ ਨੂੰ ਕਰਾਇਆ ਕ੍ਰੋਸ ਤੇ ਉਸ ਤੋਂ ਬਾਅਦ ਫਿਰ ਆਪਾਂ ਜਾ ਰਹੇ ਸੀ ਮਿੱਤਰੋ। ਤੇ ਬਹੁਤ ਜ਼ਿਆਦਾ ਲੇਟ ਹੋ ਚੁੱਕੇ ਸੀ ਆਪਾਂ। ਚਲੋ ਮਿੱਤਰੋ, ਕੋਈ ਗੱਲ ਨਹੀਂ, ਜੋ ਕਿ ਆਪਾਂ ਦਰਬਾਰ ਸਾਹਿਬ ਅੱਜ ਪਹੁੰਚਣਾ ਸੀ, ਨਾਈਟ ਸਟੇ ਕਰਨੀ ਸੀ, ਆਪਾਂ ਉੱਥੇ ਹੀ ਰੁਕਣਾ ਸੀ। ਤੇ ਕੁਝ ਕੁ ਪਲਾਂ ਤੱਕ ਆਪਾਂ ਬਸ ਪਹੁੰਚ ਜਾਵਾਂਗੇ ਉੱਥੇ ਵੀ, ਦਰਬਾਰ ਸਾਹਿਬ ਵੀ। ਉਸ ਤੋਂ ਬਾਅਦ ਆਪਾਂ ਉੱਥੇ ਸਟੇ ਕਰਾਂਗੇ। ਸਟੇ ਕਰਨ ਤੋਂ ਬਾਅਦ ਫਿਰ ਮਾਰਨਿੰਗ ਦੀ ਸਵੇਰ ਹੋਊਗੀ। ਉਸ ਤੋਂ ਬਾਅਦ ਫਿਰ ਆਪਾਂ ਖਡੂਰ ਸਾਹਿਬ ਜਾਵਾਂਗੇ, ਗੁਰਦੁਆਰਾ ਸਾਹਿਬ। ਖਡੂਰ ਸਾਹਿਬ ਤੋਂ ਫਿਰ ਆਪਾਂ ਚੱਲਦੇ ਚੱਲਦੇ ਹੋਏ ਫਿਰ ਆਪਾਂ ਚੱਲਾਂਗੇ ਗੋਇੰਦਵਾਲ ਸਾਹਿਬ। ਤੇ ਉਸ ਤੋਂ ਬਾਅਦ ਫਿਰ ਆਪਾਂ ਇੱਦਾਂ ਹੀ ਚੱਲਦੇ ਚੱਲਦੇ ਹੋਏ ਆਪਾਂ ਸੁਲਤਾਨਪੁਰ ਲੋਧੀ ਜਾਵਾਂਗੇ। ਸੁਲਤਾਨਪੁਰ ਲੋਧੀ ਤੋਂ ਹੁੰਦੇ ਹੋਏ ਆਪਾਂ ਲੰਗਰਾਂ ਦੇ ਵਿੱਚ ਛਕਦੇ ਹੋਏ ਛਕਦੇ ਹੋਏ ਘਰਾਂ ਨੂੰ ਵਾਪਸ ਕਰਾਂਗੇ। ਤੇ ਲਓ ਮਿੱਤਰੋ, ਕਰੋ ਬਿਲਡਿੰਗ ਵੀ ਚੈੱਕ ਮਿੱਤਰੋ, ਤੇ ਮਾਰੇ ਸ਼ੂਟ ਛੋਟੇ ਛੋਟੇ ਕਲਿੱਪਾਂ। ਤੇ ਇੱਦਾਂ ਹੀ ਆਪਣੇ ਵਲੌਗ ਆਉਂਦੇ ਰਹਿਣਗੇ ਤੇ ਸਪੋਰਟ ਕਰਿਆ ਕਰੋ।
ਫੌਜਾਂ ਦੇ ਮੁਕਾਬਲੇ ਹਾਸੇ ਹਾਸੇ ਕਰਾਂਗੇ। ਰਾਤ ਗਾਲੀਆਂ ਤੇ ਦੋਨਾਂ ਕੋਲ ਕੰਮ ਵਾਸਤੇ ਅਸੀਂ ਨਾਰਾ ਮਾਰਾਂਗੇ। ਸੁਖੇਤ ਸਿੰਘ ਜਰਨੈਲ ਕਹਿੰਦਾ ਫੌਜਾਂ ਕੀਤੀ ਪਹਿਲ। ਗੋਲ ਪਾਉਂਦੇ ਜਿਵੇਂ ਪੈਰ ਬੱਚਿਆਂ ਨੂੰ ਵੇਖ ਕੇ।